ਅਜੰਤਾ ਦੇ ਉੱਪਰ ਕਿੰਨਾ ਇੱਕ ਸਕੰਜਾ ਜਿਹੜਾ ਕੱਸਿਆ ਗਿਆ ਕਿਉਂਕਿ ਦਿਹਾਤੀ ਦੇ ਜਿਹੜੇ ਲੋਕ ਨੇ ਉਹ ਚਾਰ ਪੰਜ ਅਮਰਸਰ ਦੇ ਬਸੇ ਹਾਰੇ ਜਿਹਦੇ ਵਿੱਚ ਦਿਹਾਤੀ ਚਾਰ ਗਣੇ ਹੈਗੇ ਨੇ ਅ ਦੇਖੋ ਜੀ ਇੱਕ ਯੂਐਸ ਤੋਂ ਜਿਹੜੇ ਰਿਪੋਰਟ ਹੋਏ ਸੀਗੇ ਦਲੇਰ ਸਿੰਘ ਨਾ ਦੇ ਵਿਅਕਤੀ ਹੈ ਅ ਦਲੇਰ ਸਿੰਘ ਪੁੱਤਰ ਗੁਰਮੀਤ ਸਿੰਘ ਜਿਹੜਾ ਅ ਸਲੀਮਪੁਰਾ ਅ ਰਾਜਸਥਾਨ ਸੀਥਾਣੇ ਤੋਂ ਇਹ ਬਿਲੋਂਗ ਕਰਦੇ ਨੇ ਇਹਨਾਂ ਵੱਲੋਂ ਜਦੋਂ ਇਹ ਵਾਪਸ ਪਰਤੇ ਨੇ ਇਹਨਾਂ ਵੱਲੋਂ ਆਪਣੀ ਜਿਹੜੀ ਹੈ ਸਟੋਰੀ ਸੁਣਾਈ ਗਈ ਸੀ ਕਿ ਕਿਵੇਂ ਇਹਨਾਂ ਦੇ ਨਾਲ ਤਸ਼ੱਦਦ ਹੋਇਆ ਤੇ ਕਿਵੇਂ ਇਹਨਾਂ ਨੇ 에ਜੰਟ ਨੂੰ ਪੈਸੇ ਦਿੱਤੇ ਸੀ ਤੇ ਬੇਸਿਕਲੀ ਇਹਨਾਂ ਦੀ ਦਰਖਾਸਤ ਇਹ ਸੀ ਕਿ ਇਹਨਾਂ ਨੇ ਇੱਕ ਨੰਬਰ ਦੇ ਵਿੱਚ ਜਾਣ ਵਾਸਤੇ ਪੈਸੇ ਦਿੱਤੇ ਸੀ ਯੂ ਐਸ اے ਤੇ ਇਹ ਲੀਗਲੀ ਯੂ ਐਸ اے ਜਾਣਾ ਚਾਹੁੰਦੇ ਸੀ ਪਰ ਇਹਨਾਂ ਨੂੰ ਨਾਈਜੀਰੀਆ ਬ੍ਰਾਜ਼ੀਲ ਮੈਕਸੀਕੋ ਤੇ ਹੋਰ ਕਈ ਦੇਸ਼ਾਂ ਦੇ ਥਰੂ ਜਿਹੜਾ ਹੈ ਇਹਨਾਂ ਨੂੰ ਬਾਰਡਰ ਪਾਰ ਕਰਵਾ ਕੇ ਇਲੀਗਲੀ ਜਿਹੜਾ ਯੂ ਐਸ ਐਂਟਰ ਕਰਵਾਇਆ ਗਿਆ ਤੇ ਇਹਨਾਂ ਤੋਂ ਵੱਖ-ਵੱਖਰੇ ਓਕੇਜਨਸ ਤੇ ਇਹਨਾਂ ਤੋਂ 60 ਲੱਖ ਦੇ ਕਰੀਬ ਜਿਹੜੀ ਹੈ ਅਮਾਉਂਟ ਇਹਨਾਂ ਤੋਂ ਲਈ ਗਈ। ਸੋ ਇਹ ਸਾਰੀ ਇਹਨੇ ਦੀ ਦਰਖਾਸਤ ਸੀਗੀ ਤੇ ਇਸ ਦਰਖਾਸਤ ਨੂੰ ਚੈੱਕ ਕਰਕੇ ਵੈਰੀਫਾਈ ਕਰਕੇ ਕਿਉਂਕਿ ਅਕਾਊਂਟਸ ਦੇ ਵਿੱਚ ਵੀ ਕਈ ਜਗ੍ਹਾ ਪੇਮੈਂਟ ਹੋਈ ਹੈ ਉਹ ਸਾਰਾ ਕਰਕੇ ਐਫ ਆਈ ਆਰ ਜਿਹੜੀ ਹੈ ਜਿਹੜੇ ਟਰੈਵਲ ਏਜੰਟ ਹੈ ਇਹਨਾਂ ਦੇ ਖਿਲਾਫ ਕੀਤੀ ਗਈ ਹੈ। ਸਰ ਕਿੰਨੀਆਂ ਟੀਮਾਂ ਜਿਹੜੀਆਂ ਮਾ ਬਣਾਈਆਂ ਗਈਆਂ ਜਿਵੇਂ ਕਿ ਚਾਲ ਵਿਧਾਤੀ ਦੇ ਦੱਸੇ ਜਾ ਰਹੇ ਨੇ ਤੇ ਦੂਸਰੇ ਜਿਹੜੇ ਏਜੰਟ ਹੈਗੇ ਨੇ ਉਹਨਾਂ ਦੇ ਉੱਪਰ ਵੀ ਸਖੰਜਾ ਜਿਹੜਾ ਕੱਸਿਆ ਜਾਵੇ। ਦੇਖੋ ਜਿੱਥੇ ਵੀ ਇਲੀਗਲ ਤਰੀਕੇ ਦੇ ਨਾਲ ਉਈ ਬਾਹਰ ਭੇਜਣ ਦਾ ਝਾਂਸਾ ਦੇ ਕੇ ਟਰੈਵਲ ਏਜੰਟਸ ਵੱਲੋਂ ਜਿਹੜਾ ਹੈ ਪੈਸੇ ਲੈ ਗਏ ਨੇ ਤੇ ਉਹਨਾਂ ਦੇ ਖਿਲਾਫ ਜੋ ਵੀ ਕੋਈ ਸਾਡੇ ਕੋਲ ਸ਼ਿਕਾਇਤ ਆਂਦੀ ਹੈ ਅਸੀਂ ਉਹਨਾਂ ਤੇ ਕਾਰਵਾਈ ਕਰ ਰਹੇ ਆ ਤੇ ਅੱਗੇ ਵੀ ਜਦੋਂ ਵੀ ਆਏਗੀ ਅਸੀਂ ਕਾਰਵਾਈ ਕਰਾਂਗੇ ਹੁਣ ਤੱਕ ਕੋਈ ਰੇਡ ਕੀਤੀ ਗਈ ਹੈ ਉਹ ਸਾਰਾ ਕੁਝ ਚੱਲ ਰਿਹਾ ਜੀ ਸਰ ਜਿਹੜੇ ਦੂਸਰੇ ਹੈਗੇ ਨੇ ਚਾਰ ਜਣੇ ਉਹਨਾਂ ਨੇ ਵੀ ਦਰਖਾਸਤ ਦਿੱਤੀ ਹੋਈ ਹੈ ਜਾਂ ਨਹੀਂ ਅਜੇ ਤੱਕ ਐਦਾਂ ਦੀ ਕੋਈ ਦਰਖਾਸਤ ਨਹੀਂ ਆਈ ਸਾਡੇ ਕੋਲ ਉਹਨਾਂ ਦੇ ਉੱਪਰ ਵੀ ਕਾਰਵਾਈ ਕੀਤੀ ਜਾਵੇਗੀ ਨਹੀਂ ਜਦੋਂ ਤੱਕ ਕੋਈ ਸਾਡੇ ਕੋਲ ਨਹੀਂ ਆਏਗਾ ਜੇ ਅਸੀਂ ਜੇ ਕੋਈ ਇਸ ਤਰੀਕੇ ਦੀ ਗੱਲ ਸਾਹਮਣੇ ਆਉਂਦੀ ਹੈ ਕਿ ਇਲੀਗਲੀ ਕਿਸੇ ਨੂੰ ਭੇਜਿਆ ਗਿਆ ਤੇ ਪੈਸੇ ਦਾ ਲੈਣ-ਦੇਣ ਹੋਇਆ ਤੇ ਠੱਗੀ ਮਾਰੀ ਗਈ ਹੈ ਉਹਨਾਂ ਕੇਸਸ ਦੇ ਵਿੱਚ ਅਸੀਂ ਰਜਿਸਟਰ ਕਰਦੇ ਹਾਂ ਕਿਸੇ ਅਗਲੀ ਜਿਹੜੀ ਕਾਨੂੰਨ ਦੇ ਅਨਸਾਰ ਬਣਦੀ ਹੈ